ਚੰਡੀਗੜ੍ਹ ਜਾਣ ਦਾ ਪ੍ਰੋਗਰਾਮ ਸੀਗਾ, ਪਰ ਪ੍ਰਸ਼ਾਸਨ ਨੇ ਚੰਡੀਗੜ੍ਹ ਨਹੀਂ ਜਾਣ ਦਿੱਤੇ। ਇੱਕ ਜੱਥਾ ਜਿਹੜਾ ਉਹ ਤਰਤਾਲੀ ਦੇ ਵਿੱਚ ਬੈਠਾ, ਬਾਕੀ ਜਿਹੜੇ ਸੰਗਤ ਸੀ ਉਹਨਾਂ ਨੂੰ ਸਾਰਿਆਂ ਨੂੰ ਅੱਡੋ ਅੱਡੀ ਬੈਰੀਕੇਡ ਲਾ ਕੇ ਸਾਰੇ ਰਾਹਾਂ ਤੇ, ਚੰਡੀਗੜ੍ਹ ਦੇ ਬਾਰਡਰਾਂ ਤੇ ਰੋਕਿਆ ਗਿਆ। ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਪ੍ਰਸ਼ਾਸਨ ਨੇ ਆਗੂ ਸੀਗੇ, ਪੰਥਕ ਆਗੂ, ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰਤਾ, ਉਹਨਾਂ ਨੂੰ ਥਾਣਿਆਂ ਦੇ ਵਿੱਚ ਰਾਤ ਦਾ ਫੜ ਕੇ ਰੱਖਿਆ ਹੋਇਆ ਤਾਂ ਕਿ ਉਹ ਮੋਰਚੇ ਦੇ ਵਿੱਚ ਪਹੁੰਚ ਨਾ ਸਕਣ। ਜਿੰਨੀ ਕੀ ਸੰਗਤ ਖੜੀ ਆ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਨਜ਼ਰ ਮਾਰ ਕੇ, ਸਾਰੀਆਂ ਫੌਜਾਂ ਖੜੀਆਂ ਨੇ। ਦੇਖੋ, ਸਰਕਾਰ ਨੂੰ ਅਪੀਲ ਪਹਿਲਾਂ ਤੋਂ ਕਰਦੇ ਆ ਰਹੇ ਹਾਂ, ਦੋ ਸਾਲ ਹੋ ਗਏ ਵੀ ਜਿਹੜੇ ਬੰਦੀ ਸਿੰਘਾਂ ਨੇ ਜਦੋਂ ਉਹਨਾਂ ਦੀ ਕਾਨੂੰਨ ਮੁਤਾਬਕ ਸਜ਼ਾ ਪੂਰੀ ਹੋ ਗਈ ਆ, ਫਿਰ ਕਿਉਂ ਉਹਨਾਂ ਨੂੰ ਬੰਦ ਰੱਖਿਆ ਹੋਇਆ? ਕਾਰਨ ਤਾਂ ਇਹੀ ਹੈ ਵੀ ਉਹ ਸਿੱਖ ਨੇ। ਜੇ ਕੋਈ ਹੋਰ ਹੁੰਦੇ ਇਹਨਾਂ ਦੇ ਇਹਨਾਂ ਨੇ ਕਾਦੇ ਉਹਨਾਂ ਨੇ ਸਜ਼ਾਵਾਂ ਕੋਈ ਪੁੱਛਣਾ ਨਹੀਂ ਸੀ, ਇਹਨਾਂ ਨੇ ਕਾਦੇ ਛੱਡੇ ਹੁੰਦੇ। ਉਹਨਾਂ ਨੇ ਸਜ਼ਾਵਾਂ ਭੁਗਤੀਆਂ, ਕਾਨੂੰਨ ਮੁਤਾਬਕ ਉਹਨਾਂ ਦੀ ਰਿਹਾਈ ਬਣਦੀ ਆ। ਫਿਰ ਵੀ ਸਰਕਾਰਾਂ ਧੱਕਾ ਕਰ ਰਹੀਆਂ ਨੇ ਸਿੱਖਾਂ ਦੇ ਨਾਲ। ਅੱਜ ਮੋਰਚੇ ਨੂੰ ਪੂਰੇ ਦੋ ਸਾਲ ਹੋ ਗਏ। ਇਹ ਮੋਰਚਾ ਪੂਰੀ ਚੜ੍ਹਦੀ ਕਲਾ ਦੇ ਨਾਲ, ਸੰਜਮ ਦੇ ਵਿੱਚ, ਜ਼ਾਬਤੇ ਦੇ ਵਿੱਚ, ਕਾਨੂੰਨ ਦੇ ਵਿੱਚ ਅਸੀਂ ਲਗਾਤਾਰ ਦੋ ਸਾਲ ਤੋਂ ਇੱਥੇ ਪੀਸਫੁਲੀ ਬੈਠੇ ਹਾਂ। ਤੇ ਉਹਨਾਂ ਸਿੰਘਾਂ ਨੂੰ ਜਥੇਦਾਰ ਸਾਹਿਬ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ, ਜਿਹੜੇ ਪੰਥ ਦੇ ਕੌਮ ਦੇ ਜਥੇਦਾਰ ਨੇ, ਉਹਨਾਂ ਵੱਲੋਂ ਅਪੀਲ ਆਈ ਸੀ ਵੀ ਸ਼ਾਂਤੀ ਦੇ ਵਿੱਚ ਰਹਿ ਕੇ ਅਸੀਂ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰ ਰਹੇ ਹਾਂ। ਅਸੀਂ ਅਕਾਲ ਤਖਤ ਸਾਹਿਬ ਜਥੇਦਾਰ ਦੀ ਉਲੰਘਣਾ ਨਹੀਂ ਕਰਦੇ। ਜਿਵੇਂ ਜਿਵੇਂ ਉਹਨਾਂ ਨੇ ਸਾਨੂੰ ਹੁਕਮ ਭੇਜੇ ਨੇ, ਜਿਵੇਂ ਉਹਨਾਂ ਨੇ ਅਪੀਲ ਕੀਤੀ ਸਿੱਖ ਸੰਗਤ ਨੂੰ ਪੀਸਫੁਲੀ ਰਹਿ ਕੇ ਜਿਹੜੇ ਪ੍ਰੋਟੈਸਟ ਕਰਨਾ, ਰੋਸ ਕਰਨਾ ਸਰਕਾਰਾਂ ਪ੍ਰਤੀ, ਹੁਣ ਅਸੀਂ ਪੀਸਫੁਲੀ ਰਹਿ ਕੇ ਜਥੇਦਾਰ ਸਾਹਿਬ ਦੇ ਜਿਹੜੇ ਹੁਕਮ ਨੇ ਉਹਨਾਂ ਦੀ ਪਾਲਣਾ ਕਰ ਰਹੇ ਹਾਂ। ਸੰਗਤਾਂ ਬੈਠੀਆਂ ਨੇ, ਖੜੀਆਂ ਨੇ, ਉਸ ਸੰਗਤਾਂ ਨਿਕਲ ਗਈਆਂ, ਪ੍ਰਸ਼ਾਸਨ ਦਾ ਜ਼ੋਰ ਆ, ਘਰੋਂ ਘਰੀ ਪੰਥਕ ਆਗੂਆਂ ਨੂੰ ਰੋਕਿਆ ਗਿਆ, ਕਿਸਾਨ ਆਗੂਆਂ ਨੂੰ ਰੋਕਿਆ ਗਿਆ ਤੇ ਥਾਣਿਆਂ ਦੇ ਵਿੱਚ ਵੀ ਬੰਦ ਕਰਿਆ ਗਿਆ। ਸਾਨੂੰ ਬਹੁਤ ਸਾਰੇ ਫੋਨ ਆ ਰਹੇ ਨੇ ਜਿਹੜੇ ਮੋਹਾਲੀ ਬਾਰਡਰ ਦੇ ਉੱਤੇ ਰੁਕੇ ਹੋਏ ਨੇ। ਪ੍ਰੈਸ ਤੱਕ ਵੀ ਇਹਨਾਂ ਨੇ ਰੋਕ ਦਿੱਤੀ ਹੈ, ਪ੍ਰੈਸ ਵਾਲਿਆਂ ਨੂੰ ਵੀ ਕਿਸੇ ਨੂੰ ਆਉਣ ਦਿੱਤਾ ਜਾਂਦਾ। ਸਰਕਾਰ ਦਾ ਸਰਾਸਰ ਧੱਕਾ, ਅਸੀਂ ਨਿਖੇਧੀ ਕਰਦੇ ਹਾਂ। ਤੇ ਮੈਂ ਪੰਜਾਬ ਦੇ ਆਵਾਮ ਨੂੰ ਬੇਨਤੀ ਕਰਨਾ ਚਾਹੁੰਦਾ, ਨੌਜਵਾਨਾਂ ਨੂੰ, ਆਓ ਇੱਕ
ਹਜ਼ਾਰਾਂ ਦੁਨੀਆ ਪਹੁੰਚ ਗਈ ਜੀ ਉੱਥੇ ਭਗਵੰਤ ਮਾਨ ਦੀ ਕੋਠੀ ਪਰਲੀ ਸਾਈਡ ਤੋਂ ਬਹੁਤ ਦੁਨੀਆ ਪਹੁੰਚੀ ਵੀ ਆ।
ਮੁੱਠ ਹੋ ਕੇ ਆਪਾਂ ਸੰਘਰਸ਼ ਲੜੀਏ, ਏਕਤਾ ਦੇ ਵਿੱਚ ਆਈਏ, ਜਿੰਨਾ ਵੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ।
ਉਹ ਦੇਖੀ Video ਬਣਾ ਕੇ ਲਈ ਹਾਂ ਹਾਂ, ਕੋਈ ਹਿਸਾਬ ਨਹੀਂ, ਇੰਨੀ ਦੁਨੀਆ ਪਹੁੰਚ ਗਈ।
ਤੁਸੀਂ ਸਾਡੇ ਕਰਕੇ ਨਹੀਂ ਆਉਣਾ ਮੋਰਚੇ ਦੇ ਵਿੱਚ। ਕਈਆਂ ਦੇ ਹੋ ਸਕਦਾ ਸਾਡੇ ਨਾਲ ਗੁੱਸਾ ਗਿੱਲਾ ਹੋਵੇ, ਮਤਭੇਦ ਹੋਣ, ਕਿਸੇ ਹੋਰ ਆਗੂ ਨਾਲ ਹੋਣ। ਅਸੀਂ ਜਿਹੜੇ ਮੋਰਚੇ ਦੇ ਵਿੱਚ ਸ਼ਮੂਲੀਅਤ ਕਰਨੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ ਹੋਈਆਂ ਉਹਨਾਂ ਦਾ ਇਨਸਾਫ ਲੈਣ ਵਾਸਤੇ, ਜਿਨ੍ਹਾਂ ਨੂੰ ਗੁਰੂ ਦਾ ਦਰਦ ਆ, ਬੰਦੀ ਸਿੰਘਾਂ ਨਾਲ ਪਿਆਰ ਆ, ਉਹ ਜ਼ੰਜੀਰਾਂ ਕੱਟ ਕੇ ਪੁਲਿਸ ਦੀ ਰੋਕਾਂ ਦੇ ਬਾਵਜੂਦ ਵੀ ਇੱਥੇ ਮੋਰਚੇ ਤੇ ਪਹੁੰਚ ਰਹੇ ਨੇ। ਆ ਸਾਡੇ ਪੰਜ ਪਿਆਰੇ ਸਿੰਘ ਸਾਹਿਬਾਨ ਆਏ ਨੇ, ਇਹਨਾਂ ਨੂੰ ਵੀ ਆਉਣ ਨਹੀਂ ਦਿੱਤਾ ਜਾ ਰਿਹਾ ਸੀਗਾ। ਇਹ ਵੀ ਧੱਕੇ ਦੇ ਨਾਲ ਜਿਹੜਾ ਪ੍ਰਸ਼ਾਸਨ ਦੇ ਨਾਕੇ ਤੋੜਦੇ ਹੋਏ ਇੱਥੇ ਮੋਰਚੇ ਦੇ ਵਿੱਚ ਪਹੁੰਚੇ ਨੇ। ਜਿੰਨੀਆਂ ਵੀ ਸਿੱਖ ਸੰਗਤਾਂ ਆ ਰਹੀਆਂ ਨੇ, ਦੂਰ ਦੁਰਾਡੇ ਖੜੀਆਂ ਨੇ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਮੋਰਚੇ ਵੱਲੋਂ ਸਾਰਿਆਂ ਨੂੰ ਜੀਓ ਆਇਆਂ ਕਹਿੰਦੇ ਆ ਕਿ ਪ੍ਰਸ਼ਾਸਨ ਜਿਹੜਾ ਧੱਕਾ ਕਰ ਰਿਹਾ, ਤੇ ਅਸੀਂ ਜਿਹੜੀ ਪ੍ਰੈਸ ਆ ਰਹੀ ਆ ਸਾਡੇ ਕੋਲੇ, ਮੀਡੀਆ, ਉਹਨਾਂ ਦਾ ਵੀ ਧੰਨਵਾਦ ਆ, ਕਿਉਂਕਿ ਸਰਕਾਰ ਦਾ ਜ਼ਬਰ ਆ। ਜਦੋਂ ਹਕੂਮਤ ਇਹਨਾਂ ਕੋਲੇ ਹੋਵੇ, ਚਾਹੇ ਇੱਥੇ ਹਕੂਮਤ ਅੰਗਰੇਜ਼ਾਂ ਦੀ ਆਈ, ਚਾਹੇ ਇੱਥੇ ਮੁਗਲਾਂ ਦੀ ਆਈ, ਤੇ ਹੁਣ ਇਹਨਾਂ ਦੀ ਆ, ਇਹ ਹਮੇਸ਼ਾ ਹੀ ਪੰਥ ਦੇ ਨਾਲ, ਸਿੱਖ ਕੌਮ ਦੇ ਨਾਲ ਧੱਕਾ ਹੋਇਆ ਤੇ ਅੱਜ ਵੀ ਹੋ ਰਿਹਾ। ਆਓ ਆਪਾਂ ਇਕੱਠੇ ਹੋ ਕੇ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਲਈ ਆਵਾਜ਼ ਬੁਲੰਦ ਕਰੀਏ। ਜੇ ਤੁਸੀਂ ਮੋਰਚੇ ਦੇ ਵਿੱਚ ਨਹੀਂ ਪਹੁੰਚ ਸਕਦੇ, ਸੋਸ਼ਲ ਮੀਡੀਆ ਦਾ ਜ਼ਮਾਨਾ, ਹਰੇਕ ਦੇ ਕੋਲੇ ਮੋਬਾਈਲ ਆ, ਮੋਬਾਈਲ ਰਾਹੀਂ ਸੋਸ਼ਲ ਮੀਡੀਆ ਦੇ ਉੱਤੇ ਕੌਮੀ ਇਨਸਾਫ ਮੋਰਚੇ ਦੀ, ਬੰਦੀ ਸਿੰਘਾਂ ਦੇ ਮੋਰਚੇ ਦੀ ਜਿਹੜੀ ਪੋਸਟ ਪਾਓ, ਉਹਦਾ ਸਾਥ ਦਿਓ ਤਾਂ ਕਿ ਜਿਹੜੇ ਸਾਡੇ ਬੰਦੀ ਸਿੰਘ ਨੇ ਉਹ ਰਿਹਾ ਹੋ ਕੇ ਸਾਡੇ ਵਿੱਚ ਆ ਸਕਣ।